ਹੁਣ ਜਿਵੇਂ ਕੱਲ੍ਹ ਮੇਰੇ ਕੋਲ ਇੱਥੇ ਬਹੁਤ ਇਕੱਠ ਪੈ ਗਿਆ ਵੀ ਜੇ ਸਰਵਿਸ ਸਲੋ ਹੋ ਗਈ, ਕੁਝ ਲੋਕਾਂ ਨੇ ਦੁਬਾਰਾ ਨਹੀਂ ਆਉਣਾ। ਮੈਂ ਕਿਹਾ ਉਹਨਾਂ ਨੂੰ ਮੈਂ ਬਾਅਦ ਚ ਆਪ ਵੀ ਤੋਰ ਦੇਣਾ, ਚੰਗਾ ਜੇ ਉਹ ਆਪ ਹੀ ਛੱਡ ਜਾਣਗੇ, ਜੇ ਉਹ ਅੰਡਰਸਟੈਂਡ ਨਹੀਂ ਕਰਨਗੇ। ਹੁਣ ਬਹੁਤ ਲੋਕ ਆਏ ਜੀ ਸਰਵਿਸ, ਮੈਂ ਕਿਹਾ ਸਾਡੇ ਬੰਦੇ ਵਿਹਲੇ ਨੇ, ਜਿੰਨੇ ਹੈਗੇ ਨੇ ਉਹ ਜ਼ੋਰ ਲੱਗਿਆ ਹੋਇਆ। ਇਹ ਤੋਂ ਬਾਅਦ ਅੱਗੇ ਸਾਡੀ ਬੇਬਸੀ ਹੈ। ਬਿਜ਼ਨਸ ਮਾਡਲ ਨੇ ਅਲੱਗ-ਅਲੱਗ, ਇਹ ਟੋਟਲੀ ਸਿਰ ਭੰਨੇ ਵਾਲਾ ਮਾਡਲ ਹੈ। ਸਿਰ ਭੰਨੇ ਵਾਲਾ ਕਿਵੇਂ ਆ? ਲੋਕ ਸੋਚਦੇ ਨੇ ਕਿ ਮੈਜੋਰਟੀ ਲੋਕਾਂ ਨੂੰ ਕਿਵੇਂ ਅਟਰੈਕਟ ਕਰੀਏ। ਅਸੀਂ ਸੋਚਦੇ ਹਾਂ ਸਿਰਫ ਦਸ ਪਰਸੈਂਟ ਲੋਕ, ਮੈਜੋਰਟੀ ਲੋਕਾਂ ਨੂੰ ਅਸੀਂ ਅਟਰੈਕਟ ਨਹੀਂ ਕਰਨਾ, ਅਸੀਂ ਉਹਨਾਂ ਨੂੰ ਸਰਵ ਨਹੀਂ ਕਰ ਸਕਦੇ, ਕਿਉਂਕਿ ਉਹ ਵੀ ਸਟ੍ਰੈਸ ਨੇ, ਸਾਨੂੰ ਵੀ ਸਟ੍ਰੈਸ ਆਊਟ ਕਰਨਗੇ। ਸਾਡੇ ਚਾਰ ਚੀਜ਼ਾਂ ਨੇ, ਸਾਡਾ ਸਰੀਰ ਹੈ, ਸਾਡਾ ਮਨ ਹੈ, ਸਾਡੇ ਇਮੋਸ਼ਨਸ ਨੇ, ਸਾਡਾ ਸਪਿਰਚੁਅਲ ਪੱਖ ਆ ਆਤਮਾ। ਜੇ ਚਾਰਿਆਂ ਨੂੰ ਅਸੀਂ ਇੱਕੋ ਜਿਹੀ ਖੁਰਾਕ ਦਿੰਦੇ ਜਾਵਾਂਗੇ ਤਾਂ ਸਾਡੀ ਜ਼ਿੰਦਗੀ 'ਚ ਸ਼ਾਂਤੀ ਰਹੂਗਾ, ਬੈਲੈਂਸ ਰਹੂਗਾ ਪਰ ਜੇ ਇਹਨਾਂ ਚਾਰਾਂ 'ਚ ਇੱਕ ਘਟਦੀ ਵੱਧਦੀ ਹੈ, ਸਾਨੂੰ ਸਟ੍ਰੈਸ ਆਉਂਦੀ ਹੈ।
ਜੀ।
ਇਹਦੇ ਚੈਲੰਜ ਕੀ ਨੇ ਕਿ ਜਿਹੜੀ ਇਹ ਚੀਜ਼ ਆ, ਇਹਦੇ ਤੋਂ ਤੁਸੀਂ ਇੱਕ ਰੁਪਈਆ ਕਮਾਈ ਨਹੀਂ ਕਰਦੇ, ਇਹ 'ਚ ਬਚਦੀ ਹੈ ਲੱਸੀ, ਤੇ ਲੱਸੀ ਨਾਲ ਲੇਬਰ ਹੀ ਪੂਰੀ ਹੁੰਦੀ ਹੈ।
Sanjhe Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਕਾੜਨੀ 'ਚ ਦੁੱਧ ਰੱਖਿਆ ਹੋਇਆ। ਹਾਂਜੀ ਹਾਂਜੀ, ਇਹ ਕਾੜਨੀ ਆ ਜੀ। ਹਾਂਜੀ ਹਾਂਜੀ, ਇਹ ਤੁਹਾਨੂੰ ਪਤਾ ਹੀ ਹੋਊਗਾ ਕਾੜਨੀ ਦਾ ਤਾਂ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਇਹ ਦੁੱਧ ਕੱਢਦਾ, ਫਿਰ ਇਹਦਾ ਦਹੀਂ ਬਣਦਾ, ਫਿਰ ਮੱਖਣੀ, ਫਿਰ ਘਿਓ।
ਦਹੀਂ ਬੜੀ ਬਣਦੀ ਹੋਣੀ ਹੈ, ਹੈਵੀ ਬੜੀ।
ਹਾਂ, ਨਹੀਂ ਹੈਵੀ ਨਹੀਂ ਹੁੰਦੀ, ਪਰ ਹੈਲਦੀ ਬੜੀ ਹੁੰਦੀ, ਹੈਲਦੀ। ਇਹ ਲਾਈਟ ਹੁੰਦਾ ਜੀ ਦੂਜੇ ਨਾਲੋਂ, ਪਰ ਇਹਦੇ ਵਿੱਚ ਜਿਹੜੇ ਤੱਤ ਨੇ ਉਹ ਵਰਨ ਨਹੀਂ ਹੁੰਦੇ, ਕਿਉਂਕਿ ਉਬਲਦਾ ਨਹੀਂ ਇਹ ਬਿਲਕੁਲ ਲਾਈਟ ਜਿਹੜੀ ਉਹਦੇ ਤੇ ਪਲਦਾ ਜੀ।
ਜੀ।
ਹਾਂ ਹਾਂ ਹਾਂ, ਬਿਲਕੁਲ।
ਇਹ ਸਾਰੇ ਦੁੱਧ ਜਿੰਨਾ ਉਧਰ ਸਾਗ ਰੱਖਿਆ।
ਹਾਂਜੀ ਹਾਂਜੀ, ਇਹ ਦੁੱਧ ਹੈ ਸਰ। ਹਾਂ ਜੀ, ਸਾਗ ਹੈ ਜੀ। ਤੇ ਰੋਟੀ ਬਣ ਰਹੀ ਹੈ ਮੱਕੀ ਦੀ।
ਹਾਂ, ਇਹਨਾਂ ਨੂੰ ਤਾਂ ਮਿਲ ਲਿਆ ਜੀ।
ਹੂੰ। ਹੋਰ ਭਾਜੀ ਕਿਵੇਂ ਰਿਹਾ, ਠੀਕ ਹੋ?
ਬਹੁਤ ਵਧੀਆ।
ਜਿਨ੍ਹਾਂ ਨੂੰ ਲੈ ਕੇ ਆਏ ਹੋ ਖੁਸ਼ ਨੇ?
ਬਹੁਤ ਵਧੀਆ, ਬਹੁਤ ਵਧੀਆ।
ਹਾਂ ਭਾਜੀ, ਖੁਸ਼ ਹੋ?
ਬਹੁਤ ਵਧੀਆ ਜੀ।
ਠੀਕ।
ਇਹਨਾਂ ਨੂੰ ਦੋ ਮਹੀਨੇ ਹੋ ਗਏ ਕਹਿੰਦੇ ਕਹਿੰਦੇ।
ਚਲੋ ਜੀ, ਮੰਗਲ ਕੀਤਾ।
ਅੱਛਾ ਅੱਛਾ ਅੱਛਾ, ਹਾਂ ਹਾਂ, ਅੱਛਾ,
ਕੁਆਲਿਟੀ ਅੱਛੀ, ਕੁਆਲਿਟੀ।
ਇਹ ਸਾਰਾ ਦੁੱਧ ਪਿਆ ਕਾੜਦੀ ਆ।
ਹਾਂ
ਇਹਦੀ ਇਹਦੀ ਦਹੀਂ ਬਣਨੀ ਬਾਅਦ ਚ।
ਹਾਂਜੀ
ਅੱਗੇ ਰਸ਼ ਨਾ ਥੋੜੇ ਬੰਦੇ ਤੁਹਾਡੇ ਕੋਲ ਵੇਟਰ ਘੱਟ ਹੈ ਬਸ, ਉਹ ਸਰਵਿਸ ਥੋੜੀ ਜਿਹੀ ਢਿੱਲੀ ਹੋਈ।
ਹਾਂ। ਸਰਵਿਸ ਅਸੀਂ ਨਾ ਅਸਲ 'ਚ ਕੱਲ੍ਹ ਵੀ ਕਿਹਾ, ਸਾਡੇ ਕੋਲ ਨਾ ਅਹ, ਨਹੀਂ ਭਾਜੀ, ਸਾਡੇ ਕੋਲ ਨਾ ਬੰਦੇ ਵੀ ਘਾਟ ਰਹਿੰਦੀ ਆ।
ਹੋਲੀਡੇ ਆ ਗਿਆ, ਸਾਰੇ ਆ ਜਾਣ।
ਦੂਸਰੀ ਗੱਲ, ਅਸੀਂ ਹੋਰ ਥੀਮ ਅਪਣਾਇਆ ਹੋਇਆ, ਅਸੀਂ ਕਹਿੰਦੇ ਜਾਣ ਕੇ ਸਲੋ ਸਰਵਿਸ ਦੇਣੀ ਆ।
ਹਾਂ, ਬੈਠੇ ਰਹੋ।
ਤੇ ਇਹਦੇ ਨਾਲ ਕੀ ਹੋ, ਜਿਹੜੇ ਕਾਹਲੇ ਕਾਹਲੇ ਭੱਜ ਜਾਣਗੇ ਤੇ ਸ਼ਾਂਤ ਜਿਹੇ ਰਹਿ ਜਾਣਗੇ, ਤੇ ਅਸੀਂ ਵੀ ਸੌਖੇ ਰਹਾਂਗੇ। ਕਿਉਂਕਿ ਇਹ ਜਗ੍ਹਾ ਬਣਾਈ ਹੋਈ ਇਸ ਕਰਕੇ ਆ ਕਿ ਇੱਥੇ ਬੈਠ ਕੇ ਤੁਸੀਂ ਥੋੜ੍ਹਾ ਜਿਹਾ ਸਲੋ ਡਾਊਨ ਹੋ, ਦਸ ਪੰਦਰਾਂ ਮਿੰਟ ਤੋਂ ਵੱਧ ਸਮਾਂ ਨਹੀਂ ਲੱਗਦਾ। ਵੱਧ ਤੋਂ ਵੱਧ ਤੁਸੀਂ ਅੱਧਾ ਘੰਟਾ ਲੇਟ ਹੋ ਜਾਓਗੇ।
ਉਹ ਤਾਂ ਹੈ ਹੀ ਹੈ ਦਸ।
ਅੱਧ- ਐਡੀ ਦੂਰੋਂ ਆਏ ਹੋ ਤੇ ਅੱਧਾ ਘੰਟਾ ਵੀ ਐਕਸਟਰਾ ਨਹੀਂ ਲਾਉਣਾ, ਫਿਰ ਕਾਹਲੀ ਕਾਹਲੀ ਕਰਕੇ ਮਜ਼ਾ ਤਾਂ ਖਰਾਬ ਕਰ ਲਿਆ, ਹਨਾ?
ਉਹ ਤਾਂ ਹੈ ਹੀ।
ਤੇ ਤੁਹਾਡੇ ਵਰਗੇ ਦੋਸਤ ਵੀ ਤਾਂ ਸਾਡੇ ਕੋਲ ਆਉਂਦੇ ਰਹਿੰਦੇ ਨੇ ਜੀ, ਕੋਈ ਚੱਕਰ ਨਹੀਂ।
ਤੇ ਤਸੱਲੀ
ਹਾਂ,
ਹਰੀ ਕੇ ਪਤਾ ਜਾਂਦਾ।
ਅਸੀਂ ਨਾ ਕੱਲ੍ਹ ਇਹ ਗੱਲ ਕਰਦੇ ਸੀ ਕਿ ਬਿਜ਼ਨਸ ਮਾਡਲ ਨੇ ਅਲੱਗ-ਅਲੱਗ, ਇਹ ਟੋਟਲੀ ਸਿਰ ਭਾਨੇ ਵਾਲਾ ਮਾਡਲ ਹੈ। ਸਿਰ ਭਾਨੇ ਵਾਲਾ ਕਿਵੇਂ ਆ? ਲੋਕ ਸੋਚਦੇ ਨੇ ਕਿ ਮੈਜੋਰਟੀ ਲੋਕਾਂ ਨੂੰ ਕਿਵੇਂ ਅਟਰੈਕਟ ਕਰੀਏ। ਅਸੀਂ ਸੋਚਦੇ ਹਾਂ ਸਿਰਫ ਦਸ ਪਰਸੈਂਟ ਲੋਕਾਂ ਨੂੰ, ਮੈਜੋਰਟੀ ਲੋਕਾਂ ਨੂੰ ਅਸੀਂ ਅਟਰੈਕਟ ਨਹੀਂ ਕਰਨਾ, ਅਸੀਂ ਉਹਨਾਂ ਨੂੰ ਸਰਵ ਨਹੀਂ ਕਰ ਸਕਦੇ, ਕਿਉਂਕਿ ਉਹ ਵੀ ਸਟ੍ਰੈਸ ਨੇ, ਉਹ ਸਾਨੂੰ ਵੀ ਸਟ੍ਰੈਸ ਆਊਟ ਕਰਨਗੇ। ਇਹ ਜਿਹੜੇ ਸਮਾਜ 'ਚ ਦਸ ਪਰਸੈਂਟ ਚੇਤੰਨ ਲੋਕ ਨੇ, ਚੰਗੀਆਂ ਗੱਲਾਂ ਕਰਨ ਵਾਲੇ, ਉਹ
ਜਾਂ ਫਿਰ ਜਿਹੜੇ ਆਪਣੇ ਬੱਚਿਆਂ ਨੂੰ ਦੱਸਣਾ ਚਾਹੁੰਦੇ ਵੀ ਇਹ ਚੀਜ਼ ਸੀਗੀ ਸਾਡੀ।
ਉਹੀ ਚੇਤੰਨ ਹੋਣਗੇ ਨਾ।
ਆਪਣੇ ਕਲਚਰ ਬਾਰੇ।
ਨਿਆਣਿਆਂ ਨੂੰ ਪਤਾ ਹੀ ਨਹੀਂ, ਉਹਨਾਂ ਪੀਜ਼ਾ ਬਰਗਰ ਤੋਂ ਅੱਗੇ ਪਹੁੰਚਦੇ ਹੀ ਨਹੀਂ।
ਹਾਂ,
ਪਤਾ ਹੀ ਨਹੀਂ, ਪਤਾ ਹੀ ਨਹੀਂ।
ਉਹ ਇਹਦੇ ਅੱਗੇ ਪੀਜ਼ਾ ਬਰਗਰ ਕੀ ਕਰੇਗਾ?
ਉਹਨਾਂ ਨੂੰ ਟੇਸਟ ਵੀ ਨਹੀਂ ਹੋਣੀ ਚਾਹੀਦੀ।
ਕਾੜਨੀ ਕਾੜੀ ਦਾ ਦੁੱਧ ਬੱਚਿਆਂ ਨੂੰ ਪਤਾ, ਕਾੜਨੀ ਦਾ
ਹਾਂ, ਪਤਾ ਹੀ ਨਹੀਂ।
ਹਾਂ, ਬਸ ਹੁਣ ਫਿਰ ਸਾਨੂੰ ਹੋ ਗਿਆ ਜੀ ਇਹ ਚੀਜ਼ ਭੀੜ ਨੂੰ ਨਹੀਂ ਦਿੱਤੀ ਜਾ ਸਕਦੀ।
ਨਾਂ ਹੀ ਨਹੀਂ ਸੁਣਿਆ ਕਾੜਨੀ ਦਾ ਉਹਨਾਂ ਨੇ ਕਦੀ।
ਦੁੱਧ ਪੀ ਕੇ ਰਾਜੀ ਨਹੀਂ ਜੀ, ਦੁੱਧ ਪੀ ਕੇ ਰਾਜੀ ਨਹੀਂ।
ਇਹ ਤਾਂ ਤੁਸੀਂ ਵਿਰਾਸਤ ਨੂੰ ਨਾ ਸੰਭਾਲ ਕੇ ਰੱਖਿਆ ਇਹਨੂੰ ਫਿਰ।
ਹਾਂਜੀ ਹਾਂ, ਹੂੰ ਪੈਦਾ ਕੀਤਾ ਜੀ ਮੁੜ ਸੁਰਜੀਤ, ਪਿੰਡਾਂ 'ਚ ਵੀ ਹੈ ਨਹੀਂ ਹੁਣ।
ਠੀਕ ਹੈ, ਹਵੇਲੀ ਹੁਲੇ, ਲੇਕਿਨ ਉਹ ਉਹ ਉੱਪਰੋਂ ਦੱਸਦੇ ਕਿ ਸੀ ਅੰਦਰੋਂ ਕੁਝ ਨਹੀਂ ਹੈਗਾ।
ਉਹ ਫੋਟੋ ਖਿਚਾਉਣ ਵਾਲਾ ਹੈ, ਇੱਥੇ
ਹਾਂ, ਆਪਾਂ ਫੋਟੋ ਜਾਣਾ।
ਇਹ ਤੁਸੀਂ ਐਕਚੁਅਲ ਦੇ ਰਹੇ ਹੋ,
ਕੋਈ ਚੀਜ਼ ਫੋਟੋ ਖਿਚਾਉਣ ਲਈ ਨਹੀਂ, ਇਹ ਯੂਜ਼ ਕਰਦੇ ਆ ਜੀ।
ਐਕਚੁਅਲ ਵਿੱਚ ਰਿਐਲਿਟੀ ਹੈ।
ਐਕਚੁਅਲ ਰਿਐਲਿਟੀ ਹੈ ਸਾਹਮਣੇ ਤੁਹਾਡੇ।
ਆ ਚੁੱਲ੍ਹਾ ਬਣਦਾ, ਆਹ ਬਣਦਾ ਹਨਾ।
ਠੀਕ ਕਹਿ ਰਹੇ ਹੋ ਤੁਸੀਂ।
ਹਾਂ
ਇਹਦੇ ਤੁਸੀਂ ਆ ਕੇ ਆਪਣਾ ਪੁਰਾਣਾ ਟਾਈਮ ਯਾਦ, ਸਮਾਂ ਯਾਦ ਕਰਦੇ ਹੋ।
ਬਿਲਕੁਲ, ਇਹ ਸਾਰਾ ਕੁਝ ਆਪ ਲਈ ਤਿਆਰ ਕੀਤਾ ਸੀ, ਸ਼ੇਅਰ ਹੋ ਗਿਆ।
ਗ੍ਰੀਨਰੀ ਵੀ ਹੈ, ਸਾਰਾ ਕੁਝ ਹੈ, ਬੱਚਿਆਂ ਲਈ ਵੀ ਮਾਹੌਲ ਹੈ।
ਹਾਂ ਬਿਲਕੁਲ।
ਮੈਂ ਤੁਹਾਡੇ ਵੀਡੀਓ ਸਾਰੇ ਦੇਖਦਾ ਰਹਿੰਦਾ।
ਯੂਜ਼ ਕਰਦੇ ਮੱਝ ਆ ਕੇ ਵਿੱਚ ਗੋਕਾ ਵੀ
ਇਹ ਦੋ ਤਰ੍ਹਾਂ ਦਾ ਦੁੱਧ, ਇਹ ਤਿੰਨ ਤਰ੍ਹਾਂ ਦਾ, ਇੱਕ ਗਾਈਆਂ ਦਾ, ਮੱਝ ਦਾ, ਇੱਕ ਸਭ ਤੋਂ ਵਧੀਆ ਦੁੱਧ ਜੀ ਸੌ ਰੁਪਏ ਲੀਟਰ ਵਾਲਾ ਦੁੱਧ ਆ, ਉਹ ਹੈਗਾ ਸਾਹੀਵਾਲ ਗਊ ਦਾ।
ਸਹੀ ਬਾਤ।
ਉਹ ਉਸੇ ਦੁੱਧ ਦਾ ਜਿਹੜਾ ਘਿਓ ਬਣਦਾ ਸੀ ਦਿੰਦੇ ਆ ਸਾਹੀਵਾਲ ਗਊ ਦਾ, ਉਹਦੇ ਦੁੱਧ ਦਾ ਰੇਟ ਪੈ ਮਤਲਬ ਸੌ ਰੁਪਏ ਲੀਟਰ ਆ।
ਸਾਨੂੰ ਵੀ ਘਰ ਆਉਂਦਾ ਸਾਹੀਵਾਲ ਏਦਾਂ ਹੀ।
ਪਰ ਜਿਹੜੀ ਉਹਦੀ ਲੱਸੀ ਆ, ਜਿਹੜੀ ਉਹਦੀ ਕੁਆਲਿਟੀ ਆ, ਉਹ 'ਚ ਇਮੋਸ਼ਨਲ ਇਫੈਕਟ ਆ।
ਠੀਕ ਕਹਿ ਰਹੇ ਹੋ,
ਜਿਹੜਾ ਫਰਕ ਕੀ ਆ ਕਿ ਜਿਹੜੀ ਐਚ ਐਫ ਗਊ ਆ, ਉਹਨੂੰ ਚਾਹੇ ਤੁਸੀਂ ਬੱਚਾ ਦਿਖਾਓ ਨਾ ਦਿਖਾਓ, ਉਹਨੂੰ ਤੁਸੀਂ ਧਾਰ ਕੱਢ ਲਓ, ਪਰ ਸਾਹੀਵਾਲ ਗਊ ਨੂੰ ਬੱਚੇ ਤੋਂ ਬਿਨਾਂ ਚੋ ਨਹੀਂ ਸਕਦੇ।
ਬੱਚੇ ਤੋਂ ਬਿਨਾਂ ਦੁੱਧ ਨਹੀਂ ਦੇਣਾ ਉਹਨਾਂ।
ਉਹਦਾ ਇਮੋਸ਼ਨਲ ਇਫੈਕਟ ਵੀ ਦੁੱਧ 'ਚ ਜਾਂਦਾ। ਜਿਹੜੇ ਲੋਕੀ ਡਰਾਈ ਹੋ ਰਹੇ ਨੇ, ਇਹ ਫੂਡ ਦਾ ਵੀ ਸਾਡੇ ਸੁਭਾਅ ਤੇ ਅਸਰ ਪੈ ਰਿਹਾ।
ਹਾਂ,
ਬਹੁਤ ਪੈਂਦਾ ਜੀ।
ਉਹ ਤਾਂ ਹੈ ਹੀ ਹੈ ਜੀ।
ਹਾਂ
ਜੈਸਾ ਖਾਓ ਅੰਨ ਵੈਸਾ ਹੋਗਾ ਮਨ।
ਮੈਂ ਕਹਿੰਦਾ ਜਿਹੜਾ ਅੰਨ ਬਣਾਉਂਦਾ, ਉਹਦੇ ਬਣਾਉਣ ਦੀ ਬਿਰਤੀ ਦਾ ਫਰਕ
ਹਾਂ ਹਾਂ,
ਹਾਂ ਹਾਂ
ਪੈ ਜਾਂਦਾ ਹੈ। ਕਿੰਨੇ ਪਿਆਰ ਨਾਲ ਬਣਾ ਰਿਹਾ, ਕਿਹੜਾ ਗੁੱਸੇ ਨਾਲ ਬਣਾ ਰਿਹਾ।
ਹੁਣ ਜਿੱਦਾਂ ਦੇਖੋ ਨਾ ਦੀਦੀ ਬਣਾ ਰਹੇ, ਇਹਨਾਂ ਦੇ ਬਣਾਉਣ ਦਾ
ਹਾਂ
ਉਹੀ
ਸਟਾਈਲ,
ਹਾਂ ਦੇਖੋ,
ਮੈਂ ਉਹੀ ਕਹਿ ਰਿਹਾ, ਪਿਆਰ ਭਾਵਨਾ
ਇਹ ਭਾਵਨਾ ਇਹਨਾਂ ਦੀ ਵੀ ਮੇਰਾ ਕਸਟਮਰ।
ਕਿਚਨ 'ਚ ਕਿਚਨ 'ਚ ਉਹੀ ਮਸਾਲੇ ਹੁੰਦੇ ਆ, ਉਹੀ ਘਿਓ, ਉਹੀ ਪਾਣੀ, ਸਭ ਕੁਝ ਉਹੀ ਹੁੰਦਾ।
ਹਾਂਜੀ ਹਾਂ
ਕਿਸੇ ਦੀ ਚੀਜ਼ ਬਹੁਤ ਸਵਾਦ ਬਣਦੀ ਹੈ, ਉਹ ਮਨ ਨਾਲ ਬਣਾਈ ਹੁੰਦੀ ਹੈ।
ਮੰਨਣਾ।
ਹਾਂ, ਕਹਿੰਦੇ ਨੇ ਜਦੋਂ ਜਿਸ ਭਾਵਨਾ ਬਣਿਆ ਤੇ ਫੂਡ ਦੇ ਵਿੱਚ ਉਹ ਗੁਣ ਚੱਲ ਜਾਂਦੇ ਨੇ, ਹਨਾ।
ਬਿਲਕੁਲ ਜੀ,
ਜੇ ਜੈਸਾ ਮਨ ਤੈਸਾ।
ਹਾਂ, ਹੁਣ ਇੱਥੇ ਜਦੋਂ ਇਹ ਸ਼ੁਰੂ ਵੀ ਕੀਤਾ ਸੀ, ਹਰਮਿੰਦਰ ਨੂੰ ਮੈਂ ਬਹੁਤ ਵਾਰ ਕਹਿਣਾ ਵੀ ਆਪਾਂ ਜ਼ਿਆਦਾ ਸਟ੍ਰੈਸ ਵੀ ਨਾ ਲੈ ਲਵੇ। ਉਹ ਕਹਿੰਦੇ ਵੀ ਜਦੋਂ ਖਾ ਕੇ ਅਗਲਾ ਦੱਸ ਕੇ ਜਾਂਦਾ ਨਾ, ਉਹ ਸਾਰੀ ਥਕੇਵਾਂ ਲੈ ਜਾਂਦਾ।
ਮੈਂ ਦੇਖਿਆ ਤੁਹਾਡੇ ਨਾਲ ਜਿੰਨੇ ਵੀ ਲੋਕ ਖਾ ਕੇ ਆਉਂਦੇ, ਤੁਹਾਨੂੰ ਕਮੈਂਟਸ ਜ਼ਰੂਰ ਦੇ ਕੇ ਆਉਂਦੇ ਆ।
ਹਾਂ ਹਾਂਜੀ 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 ਹਾਂ, ਸਾਡੀ ਕੋਸ਼ਿਸ਼ ਇਹ ਸੀਗੀ ਕਿ ਅਸੀਂ ਇਕੱਲੇ ਫੂਡ ਤੇ ਨਹੀਂ ਸੀ ਰੁਕਣਾ ਚਾਹੁੰਦੇ ਭਾਜੀ।
ਕੋਈ ਰੁਕ ਕੇ ਨਹੀਂ ਆਉਂਦਾ, ਇੱਦਾਂ ਨਹੀਂ ਦੱਸ ਨਹੀਂ ਆਉਂਦਾ।
ਹੁਣ ਦੇਖੋ ਫੂਡ ਤਾਂ ਆਪਣਾ ਹੋ ਗਿਆ, ਫੂਡ ਤੋਂ ਇਲਾਵਾ ਕੀ ਹੈ? ਸ਼ਾਇਦ ਤੁਸੀਂ ਲੁਧਿਆਣੇ ਤੋਂ ਇੱਕ ਦੂਜੇ ਨਾਲ ਖੜ ਕੇ ਗੱਲ ਵੀ ਨਹੀਂ ਕਰਨੀ ਸੀ। ਅਸੀਂ ਗੱਲਾਂ ਕਰਾਉਣੀਆਂ ਚਾਹੁੰਦੇ ਹਾਂ ਲੋਕਾਂ ਦੀ ਕਿ ਆਪਸ ਵਿੱਚ ਮਿਲੋ, ਗੱਲਾਂ ਕਰੋ
ਹਾਂ,
ਪੁਰਾਣਾ ਸਮਾਂ ਯਾਦ ਕਰੋ।
ਨਵੀਆਂ ਤਾਂ, ਹਨਾ। ਨਹੀਂ ਭਾਜੀ, ਅੱਜ ਦੇ ਸਮੇਂ 'ਚ ਵੀ ਜਿਹੜੀ ਜ਼ਰੂਰਤ ਹੈ।
ਨੌਲੇਜ ਨੂੰ ਨੌਲੇਜ ਨੂੰ ਆਪਸ ਦੇ ਵਿੱਚ ਡਿਵਾਈਡ ਕਰੋ।
ਹਾਂ ਹਾਂ, ਇਸੇ ਕਰਕੇ ਰੱਖਿਆ ਸੀ ਕਿ ਇੱਥੇ ਹਰ ਤਰ੍ਹਾਂ ਦੀਆਂ ਸਾਂਝਾਂ ਪੈਣ, ਇਮੋਸ਼ਨਲ ਸਾਂਝਾਂ, ਮਾਨਸਿਕ ਸਾਂਝਾਂ, ਵਪਾਰ ਦੀਆਂ ਸਾਂਝਾਂ, ਉਹ ਲੋਕੀ ਇੱਕ ਦੂਜੇ ਨਾਲ ਜੁੜਨ ਤਾਂ ਕਿ ਜਗ੍ਹਾ ਭਰੋਸੇ ਵਾਲੀ ਬਣ ਜਾਵੇ।
ਨਾਮ ਹੀ ਰੱਖਿਆ ਨਾ sanjha Ghar.
ਇੱਥੇ ਦੇ ਲੋਕਾਂ ਤਾਂ ਭਰੋਸੇ ਵਾਲੇ ਲੋਕ ਨੇ। ਪਰ ਸਾਨੂੰ ਬੜਾ ਵੱਡਾ ਰਿਸਪੌਂਸ ਤੇ ਛੇਤੀ ਰਿਸਪੌਂਸ ਮਿਲਿਆ। ਅਸੀਂ ਤਾਂ ਬੜਾ ਲੰਬਾ ਦਮ ਰੱਖਿਆ ਸੀ, ਅਸੀਂ ਪੰਜ ਸਾਲ ਲਾਉਣੇ ਨੇ, ਜੇ ਪੰਜ ਸਾਲ 'ਚ ਵੀ ਕੁਛ ਨਾ ਹੋਇਆ ਫਿਰ ਅਸੀਂ ਬੰਦ ਕਰ ਦਿਆਂਗੇ, ਪਰ ਦੋ ਸਾਲ 'ਚ ਬੜਾ ਹੋ ਗਿਆ।
ਇਹ ਇਹ ਚੀਜ਼ ਨੂੰ ਚਲਾਉਣਾ ਕੋਈ ਆਸਾਨ ਨਹੀਂ ਹੈ। ਇਹ
ਅਸਲ 'ਚ ਤਾਂ ਦੋ ਕੁ ਸਾਲ ਹੀ ਹੋਏ ਨੇ ਜੀ।
ਇਹ ਚੀਜ਼ ਨੂੰ ਚਲਾਉਣਾ ਕੋਈ ਆਸਾਨ ਨਹੀਂ ਹੈ, ਬੜਾ ਚੈਲੰਜ ਹੈ, ਖਰਚੇ ਪੈਂਦੇ ਆ, ਦਿੱਕਤ ਪੈਂਦਾ।
ਹਾਂਜੀ ਹਾਂਜੀ, ਚੈਲੰਜ ਬਹੁਤ ਹੈ।
ਲੇਬਰ ਨੇ ਤਾਂ ਪੈਸੇ ਲਈ ਜਾਣੇ, ਤੁਹਾਡਾ ਕਸਟਮਰ ਆਇਆ ਨਹੀਂ ਆਇਆ, ਲੇਬਰ ਨੇ ਪੈਸੇ ਲਾਏ ਨੇ।
ਨਹੀਂ ਭਾਜੀ, ਇਹ ਹੁੰਦਾ ਨਾ ਕਿ ਇਹਦੇ ਚੈਲੰਜ ਕੀ ਨੇ ਕਿ ਜਿਹੜੀ ਇਹ ਚੀਜ਼ ਆ, ਇਹਦੇ ਤੋਂ ਤੁਸੀਂ ਇੱਕ ਰੁਪਈਆ ਕਮਾਈ ਨਹੀਂ ਕਰਦੇ। ਇਹ 'ਚ ਬਚਦੀ ਹੈ ਲੱਸੀ, ਤੇ ਲੱਸੀ ਨਾਲ ਲੇਬਰ ਹੀ ਪੂਰੀ ਹੁੰਦੀ ਹੈ। ਪਰ ਇਹ ਕਿਉਂ ਬਣਾਉਂਦੇ ਆ? ਕਿਉਂਕਿ ਕੁਝ ਵੱਖਰਾ ਕਰਨਾ ਚਾਹੁੰਦੇ ਸੀ। ਤੁਹਾਡੇ ਅੰਦਰ ਇੱਛਾ ਆ ਕਿ ਯਾਰ, ਕਿਉਂਕਿ ਜੇ ਕਾਰੋਬਾਰ ਕਰਨਾ ਹੁੰਦਾ, ਅਸੀਂ canada ਤੋਂ ਪੱਚੀ ਸਾਲ ਲਾ ਕੇ ਆਏ ਹਾਂ, ਫਿਰ ਤਾਂ ਅਸੀਂ ਉੱਥੇ ਹੀ ਕਮਾ ਰਹੇ ਸੀ।
ਓਕੇ।
ਅਸੀਂ ਇੱਕ ਐਡਵੈਂਚਰਸ ਲਾਈਫ ਜਿਉਣਾ ਚਾਹੁੰਦੇ ਸੀ, ਅਸੀਂ ਲਾਈਫ ਵਿੱਚ ਬੈਲੈਂਸ।
ਬੱਚੇ ਵੀ ਆ ਗਏ ਨਹੀਂ? ਬੱਚੇ
ਨਹੀਂ, ਬੱਚੇ ਉੱਥੇ ਨੇ ਜੀ। ਤੁਸੀਂ ਇਹ ਦੇਖੋ ਕਿ ਸਾਡੀ ਲਾਈਫ ਦੇ ਵਿੱਚ ਸਟ੍ਰੈਸ ਕਿਉਂ ਆ, ਕਿਸੇ ਨੂੰ ਇਹੀ ਨਹੀਂ ਪਤਾ। ਸਾਡੇ ਚਾਰ ਚੀਜ਼ਾਂ ਨੇ, ਸਾਡਾ ਸਰੀਰ ਹੈ, ਸਾਡਾ ਮਨ ਹੈ, ਸਾਡੇ ਇਮੋਸ਼ਨਸ ਨੇ, ਸਾਡਾ ਸਪਿਰਚੁਅਲ ਪੱਖ ਆ ਆਤਮਾ। ਜੇ ਚਾਰਿਆਂ ਨੂੰ ਅਸੀਂ ਇੱਕੋ ਜਿਹੀ ਖੁਰਾਕ ਦਿੰਦੇ ਜਾਵਾਂਗੇ ਤਾਂ ਸਾਡੀ ਜ਼ਿੰਦਗੀ 'ਚ ਸ਼ਾਂਤੀ ਰਹੂਗਾ, ਬੈਲੈਂਸ ਰਹੂਗਾ।
ਜੀ।
ਪਰ ਜੇ ਇਹਨਾਂ ਚਾਰਾਂ 'ਚ ਇੱਕ ਘਟਦੀ ਵੱਧਦੀ ਹੈ, ਸਾਨੂੰ ਸਟ੍ਰੈਸ ਆਉਂਦੀ ਹੈ। ਤੁਸੀਂ ਨੋਟ ਕਰ ਲਿਓ, ਜੇ ਸਟ੍ਰੈਸ ਆਉਂਦੀ ਹੈ ਤਾਂ ਮਤਲਬ ਕੋਈ ਚੀਜ਼ ਜ਼ਿਆਦਾ ਵੱਧ ਗਈ, ਕੋਈ ਘਟ ਗਈ, ਕਿਸੇ ਦੀ ਸਿਹਤ ਖਰਾਬ ਹੋ ਗਈ, ਕਿਸੇ ਦੀ ਸਟ੍ਰੈਸ ਆ ਗਈ, ਹਨਾ। ਇਹ ਚੀਜ਼ਾਂ ਅਸੀਂ ਇੱਥੇ ਬੈਲੈਂਸ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਇੱਥੇ ਸ਼ੁੱਧ ਫੂਡ ਆ, ਜਿਹੜੀ ਗੱਲਾਂ ਆਪਾਂ ਕਰਦੇ ਆ, ਮਾਨਸਿਕ ਖੁਰਾਕ, ਇਹਨਾਂ ਨਾਲ ਰਿਸ਼ਤੇ ਬਣਨ, ਰਿਸ਼ਤਿਆਂ 'ਚ ਨਿਭੀਏ, ਇੱਕ ਦੂਜੇ ਦੇ ਕੰਮ ਆਈਏ, ਇਮੋਸ਼ਨਲ ਖੁਰਾਕ, ਸੇਵਾ ਦਾ ਮੌਕਾ ਮਿਲੇ ਉਹਨੂੰ ਸੇਵਾ ਕਰੀਏ, ਮਦਦ ਕਰੀਏ ਜਿਹੜਾ ਮਦਦ ਡਿਜ਼ਰਵ ਕਰਦਾ, ਠੀਕ ਹੈ ਨਾ। ਚੌਥਾ ਪੱਖ ਮੈਡੀਟੇਸ਼ਨ ਆ, ਅਸੀਂ ਮੈਡੀਟੇਸ਼ਨ ਨਾਲ ਜੁੜੇ ਹੋਏ ਆ, ਇੱਥੇ ਅਸੀਂ ਵਿੱਚ ਵਿੱਚ ਪ੍ਰੋਗਰਾਮ ਕਰਾਉਂਦੇ ਰਹਿੰਦੇ ਆ।
ਪਰਿਵਾਰਕ ਖੁਸ਼ੀ ਦਾ ਆਨੰਦ ਮਾਣ।
ਹਾਂਜੀ ਹਾਂਜੀ, ਇਹ ਚਾਰੇ ਚੀਜ਼ਾਂ ਨੂੰ ਅਸੀਂ ਬੈਲੈਂਸ ਕਰਨ ਦੀ ਕੋਸ਼ਿਸ਼ ਹੈ, ਪਰ ਇਹ ਹਾਰਡ ਹੈ, ਪਰ ਸਾਨੂੰ ਹੁਣ ਰਿਸਪੌਂਸ ਮਿਲ ਰਿਹਾ ਜੀ ਹੌਲੀ ਹੌਲੀ। ਚੰਗੇ ਲੋਕ, ਅਸੀਂ ਹੁਣ ਗੱਲਾਂ ਕਰਦੇ ਸੀ ਕਿ ਵੀਡੀਓ ਬਣਾਉਣੀ ਆ, ਮੈਂ ਕਿਹਾ ਵੀਡੀਓ ਕੀ ਬਣਾਉਣੀ, ਵੀ ਅਸੀਂ ਦਸ ਪਰਸੈਂਟ ਦੇ ਵਿੱਚੋਂ ਵੀ ਇੱਕ ਪਰਸੈਂਟ ਨੂੰ ਲੱਭ ਰਹੇ ਹਾਂ ਕਿ ਜਿਹੜਾ ਗੱਲਾਂ ਤੇ ਐਕਟ ਕਰਦਾ। ਗੱਲਾਂ ਦਸ ਪਰਸੈਂਟ ਲੋਕ ਵਧੀਆ ਕਰਦੇ ਨੇ, ਪਰ ਐਕਟ ਸਾਰੇ ਨਹੀਂ ਕਰਦੇ।
ਐਕਟ ਨਹੀਂ ਕਰਦੇ ਸਰ।
ਹੰਡਰਡ ਪਰਸੈਂਟ।
ਅਸੀਂ ਉਹਨਾਂ ਦੀ ਵੀ ਤਲਾਸ਼ 'ਚ ਹਾਂ। ਹੁਣ ਜਿਵੇਂ ਕੱਲ੍ਹ ਮੇਰੇ ਕੋਲ ਇੱਥੇ ਬਹੁਤ ਇਕੱਠ ਪੈ ਗਿਆ ਵੀ ਜੇ ਸਰਵਿਸ ਸਲੋ ਹੋ ਗਈ, ਕੁਝ ਲੋਕਾਂ ਨੇ ਦੁਬਾਰਾ ਨਹੀਂ ਆਉਣਾ। ਮੈਂ ਕਿਹਾ ਉਹਨਾਂ ਨੂੰ ਮੈਂ ਬਾਅਦ 'ਚ ਆਪ ਵੀ ਤੋਰ ਦੇਣਾ, ਚੰਗਾ ਜੇ ਉਹ ਆਪ ਹੀ ਛੱਡ ਜਾਣਗੇ, ਜੇ ਉਹ ਅੰਡਰਸਟੈਂਡ ਨਹੀਂ ਕਰਨਗੇ। ਹੁਣ ਬਹੁਤ ਲੋਕ ਆਏ ਜੀ ਸਰਵਿਸ, ਮੈਂ ਕਿਹਾ ਸਾਡੇ ਬੰਦੇ ਵਿਹਲੇ ਨੇ, ਜਿੰਨੇ ਹੈਗੇ ਨੇ ਉਹ ਜ਼ੋਰ ਲੱਗਿਆ ਹੋਇਆ। ਇਹ ਤੋਂ ਬਾਅਦ ਅੱਗੇ ਸਾਡੀ ਬੇਵਸੀ ਹੈ। ਜੇ ਹਾਫ ਐਨ ਆਵਰ ਵੀ ਤੁਸੀਂ ਪੇਸ਼ੈਂਟ ਨਹੀਂ ਕਰਦੇ, ਫਿਰ ਸਾਂਝੇ ਕਰਦੇ ਕਰਦੇ ਤੁਸੀਂ ਹੈ ਨਹੀਂ, ਕਿਉਂਕਿ ਫਿਰ ਤੁਸੀਂ ਕਨਸੈਪਟ ਨੂੰ ਨਹੀਂ, ਸਾਨੂੰ ਕੀ ਲੋੜ ਸੀ ਪਾਰਕਾਂ ਬਣਾਉਣ।
ਘਰ ਵੀ ਜੇ ਟੇਬਲ ਤੇ ਬੈਠਦੇ ਚਾਰ ਬੰਦੇ ਨਾ, ਤੇ ਜੇ ਖਾਣਾ ਆਉਂਦਾ ਵੇਟ ਕਰਨੀ ਪੈਂਦੀ ਹੈ। ਜੇ ਇਕੱਠੇ ਤੁਸੀਂ ਗਰਮ ਖਾਣਾ ਖਾਣਾ, ਵੇਟ ਕਰਨੀ ਪੈਂਦੀ, ਘਰ ਵੀ ਵੇਟ।
ਹਾਂ ਨਹੀਂ ਭਾਜੀ ਗੱਲ ਸੁਣੋ, ਜੇ ਅਸੀਂ ਇਕੱਲਾ ਫੂਡ ਵੇਚਣਾ ਹੁੰਦਾ, ਅਸੀਂ ਪਾਰਕਾਂ ਕਾਹਨੂੰ ਬਣਾਉਂਦੇ? ਅਸੀਂ ਤਾਂ ਕਹਿੰਦੇ ਆ ਕਿ ਜੇ ਨਹੀਂ ਵੀ ਖਾਣਾ ਭਾਈ, ਪਾਰਕ 'ਚ ਬੈਠ ਕੇ ਮੁੜਨਾ ਮੁੜ ਜਾਓ, ਹਨਾ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਮਾਨਸਿਕ ਸਿਹਤ ਵੀ ਚੰਗੀ ਹੋਵੇ।
ਆਹ ਮਾਹੌਲ ਬਣੇ ਹਨਾ, ਪ੍ਰਕਿਰਤੀ ਲਾਈ ਆ, ਇਹਨੂੰ ਮੇਨਟੇਨ ਕਰਨ ਤੇ ਚੰਗਾ ਖਰਚ ਕਰ ਰਹੇ ਆ, ਜਾਨਵਰ ਰੱਖੇ ਨੇ ਤਾਂ ਕਿ ਕੱਲੀ ਸਾਡੇ ਲੁਧਿਆਣੇ ਦੀ।
ਸਭ ਤੋਂ ਵੱਡੀ ਗੱਲ ਆ, ਆਸ ਪਾਸ ਦਾ ਬੜਾ ਵੀ ਹੈ।
ਮੈਨੂੰ ਇੱਕ ਬੜਾ ਸ਼ੁਕਰਾਨਾ ਫੀਲ ਹੋਇਆ ਉਦਣ, ਮੇਰੇ ਕੋਲ ਇੱਕ ਬੰਦਾ ਦੋਸਤ ਆਇਆ ਸੀ ਬਾਹਰੋਂ, ਬਹੁਤ ਕੈਲਕੂਲੇਟਰ ਸੀ ਬਿਜ਼ਨਸ ਪੁਆਇੰਟ ਆਫ ਵਿਊ, ਕਹਿੰਦਾ ਮੈਂ ਤੇਰਾ ਪ੍ਰੋਜੈਕਟ ਫੇਲ ਹੈ। ਮੈਂ ਕਿਹਾ ਨਹੀਂ, ਆਪਾਂ ਮੁਨਾਫੇ 'ਚ ਆ। ਕਹਿੰਦਾ ਨਹੀਂ, ਫੇਲ ਹੈ। ਉਹ ਕੈਲਕੂਲੇਸ਼ਨ ਕਰਦਾ ਆਊਟਪੁੱਟ ਦੇ ਹਿਸਾਬ ਨਾਲ। ਅਚਾਨਕ ਇੱਕ ਮੂਹਰੇ ਬੰਦਾ ਆ ਗਿਆ, ਖੁਸ਼ ਸਵੀਤ ਅੰਦਰੋਂ ਨਿਕਲਿਆ। ਮੈਂ ਕਿਹਾ, ਭਾਜੀ ਕੀ ਹਾਲ ਚਾਲ ਆ?
ਤੇ ਪੈਸੇ ਵਸੂਲ ਹੋਏ।
ਕਹਿੰਦਾ ਠੀਕ ਹੈ ਜੀ। ਮੈਂ ਕਿਹਾ ਪਹਿਲੀ ਵਾਰ ਆਏ ਹੋ? ਕਹਿੰਦਾ ਨਾ ਜੀ, ਹੁਣ ਤਾਂ ਜਾਂ ਖਾਣਾ ਘਰੇ ਜਾਂ sanjha ghar. ਮੈਂ ਕਿਹਾ ਕਿਵੇਂ ਆ, ਠੀਕ ਲੱਗਿਆ ਖਾਣਾ? ਉਹ ਕਹਿੰਦਾ ਠੀਕ, ਇਹ ਖਾਣਾ ਇਕੱਲਾ ਢਿੱਡ ਨਹੀਂ ਭਰਦਾ, ਇਹ ਰੂਹ ਵੀ ਭਰਦਾ। ਇਹ ਮੈਨੂੰ ਹਫ਼ਤੇ ਦੇ ਤਿੰਨ ਚਾਰ ਦਿਨ ਯਾਦ ਰਹਿੰਦਾ, ਮੈਨੂੰ ਭੁੱਲਦਾ ਨਹੀਂ।
ਤੁਸੀਂ ਦੱਸੋ, ਅਸੀਂ ਅਸੀਂ ਚਾਲੀ ਕਿਲੋਮੀਟਰ ਤੋਂ ਆਉਂਦੇ ਹਾਂ, ਅਯਾਲੀ ਪਿੰਡ ਤੋਂ ਆਉਂਦੇ ਹਾਂ ਅਸੀਂ।
ਭਾਜੀ ਹੁਣ ਦੇਖੋ ਕਿੱਥੋਂ ਆਉਂਦੇ।
ਦੇਖ ਲਓ ਕਿੰਨਾ ਕਿਲੋਮੀਟਰ ਲਾ ਲਓ ਤੁਸੀਂ।
thank you ਜੀ, ਮਿਹਰਬਾਨੀ। ਫਿਰ ਦੇਖੋ, ਹਾਂ
ਔਰ ਯਾਰ ਤੁਸੀਂ ਭੇਜਦਾ ਇੱਥੇ, ਖਿੱਚ ਖਿੱਚ ਕੇ ਭੇਜਦਾ ਬੰਦੇ। ਮੈਂ ਕਿਹਾ ਯਾਰ ਤੁਸੀਂ ਆਪਣੇ ਬੱਚਿਆਂ ਨੂੰ ਦਿਖਾ ਕੇ ਲਿਆਓ, ਵਿਰਸਾ ਦਿਖਾਓ ਬੱਚਿਆਂ ਨੂੰ ਕਿ ਇਹ ਇਹ ਖਤਮ ਹੈ, ਇਹ ਤਾਂ ਖਤਮ ਹੈ ਚੀਜ਼, ਇਹ ਤਾਂ ਜਾਤੀ ਮਾਰਦੇ ਮੇਵੇ ਲੁੱਟ ਲਓ ਤੁਸੀਂ।
ਹਾਂਜੀ,
ਬਾਕੀ ਕਿੱਥੇ ਤੁਸੀਂ ਉਹ ਬੋਤਲਾਂ ਦੀ ਪੈਕਿੰਗ ਪੀਣੀ ਹੈ, ਤੁਸੀਂ ਦੂਜੀ ਬੋਤਲਾਂ ਦੀ ਪੈਕਿੰਗ ਪੀਣੀ ਹੈ, ਇਹ ਚੀਜ਼ ਕਿੱਥੇ ਪਈ?
ਔਰ ਹਾਂਜੀ ਹਾਂਜੀ ਇਹੀ ਹੈ ਭਾਜੀ, ਚੰਗੇ ਲੋਕ ਕਦੇ ਨਹੀਂ।
ਹਲੇ ਇਹ ਚੀਜ਼ ਰਾਜਸਥਾਨ 'ਚ ਹੈਗੀ ਹੈ, ਪੰਜਾਬ ਵਿੱਚ ਹੈਗੀ ਹੈ, ਹਰਿਆਣਾ ਰਾਜਸਥਾਨ 'ਚ ਹੈਗੀ ਹੈ,
ਹਰਿਆਣੇ 'ਚ ਵੀ ਹੈਗੀ ਹੈ ਜੀ। ਹਾਂ, ਹਰਿਆਣੇ ਦੇ ਅੱਜ ਮੇਰੇ ਕੋਲ ਲੋਕ ਆਏ, ਉਹ ਕਹਿੰਦੇ ਯਾਰ ਪੰਜਾਬ 'ਚ ਤੁਹਾਡੇ ਜਮਾਂ ਹੀ ਖਤਮ ਹੋ ਗਿਆ ਆ।
ਪੰਜਾਬ ਵੀ ਤਾਂ ਖਤਮ ਹੋ ਚੁੱਕੀ।
ਇਹ ਹੈਗਾ ਹਰਿਆਣੇ 'ਚ ਹੈਗਾ।
ਚੀਜ਼ਾਂ ਹੈ ਹਾਲੇ।
ਹਾਂ,
ਪੰਜਾਬ ਵੀ ਲੋਕਾਂ ਨੂੰ ਸਮੈਲ ਹੀ ਆਈ ਜਾਣੀ ਹੈ, ਬੜੇ ਵੀਆਈਪੀ ਹੋ ਗਏ ਬੰਦੇ।
ਅਸੀਂ ਸਭ ਨੂੰ ਕਹਿੰਦੇ ਹਾਂ ਜੀ, ਜੇ ਇੱਥੇ ਆਏ ਹੋ ਤਾਂ ਦੋ ਚਾਰ ਘੰਟੇ ਲਾ ਕੇ ਜਾਓ, ਕਾਹਲੀ ਕੋਈ ਨਹੀਂ, ਹਨਾ।
ਅਸੀਂ ਕਹਿੰਦੇ ਗਾਂ ਦੇ ਗੋਬਰ ਦੀ ਸਮੈਲ ਮਿਲਣੀ ਚਾਹੀਦੀ ਹੈ।
ਹੁਣ ਸਾਡੇ ਲੋਹੜੀ ਦਾ ਪ੍ਰੋਗਰਾਮ ਹੋ ਕੇ ਹਟਿਆ, ਇੱਕ ਹਜ਼ਾਰ ਬੰਦਾ ਆਇਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਕੱਠਾ ਨਹੀਂ ਆਇਆ।
ਬਹੁਤ ਅੱਛਾ ਸੀਗਾ।
ਉਹ ਹਰ ਡੇਢ ਘੰਟਾ ਡਾਂਸ ਕਰਕੇ ਅੱਧਾ ਘੰਟਾ ਬ੍ਰੇਕ ਲਾ ਕੇ ਫਿਰ ਨੱਚਣ ਲੱਗ ਜਾਂਦੇ ਸੀ। ਜਿਹੜੇ ਨੱਚ ਰਹੇ ਸੀ ਉਹ ਨੜਿੰਨਵੇਂ ਪਰਸੈਂਟ ਲੋਕ ਇੱਕ ਦੂਜੇ ਨੂੰ ਜਾਣਦੇ ਨਹੀਂ ਸੀ।
ਉਹ ਵਿੱਚ ਮਿਕਸ ਹੋ ਗਏ।
ਹਾਂ
ਪਿੱਛੇ ਤੁਸੀਂ ਖੰਨੇ ਵਾਲਾ ਵੀ ਬੁਲਾਇਆ ਸੀ ਸਿੰਘ ਅਹ, ਜੈਸੇ ਸਾਡੇ ਸਾਡੇ ਨਾਲ ਹਰੀ ਕੇ ਪਤਾ ਜਾਣਗੇ ਹੁਣ ਸਾਡੇ ਨਾਲ ਇਹ ਦੋ ਤਿੰਨ ਜਾਣੇ ਸੀ ਹਰੀ ਕੇ।
ਹਾਂਜੀ, ਜਰਗ ਵਾਲੇ ਵਿਸਾਖੀ ਮੇਲੇ ਤੇ ਦੇਖੋ ਇੱਥੇ ਮਸ਼ਹੂਰ ਹੋਏ ਨੇ ਉਹ। ਹਾਂ, ਬਹੁਤ ਸੋਹਣਾ, ਬਹੁਤ ਦੇਖੋ ਕਿੰਨੇ ਉਹ ਕਾਮਯਾਬ ਹੋਏ ਨਾ।
ਵਧੀਆ ਬੰਦੇ, ਬਹੁਤ ਵਧੀਆ ਬੜੇ।
ਠੀਕ ਹੈ ਜੀ, ਬਹੁਤ ਮਿਹਰਬਾਨੀ, ਬੜਾ ਚੰਗਾ ਲੱਗਿਆ ਤੁਹਾਨੂੰ, ਇੰਜੋਏ ਕਰੋ।
ਸੇਮ ਹੈ ਜੀ, ਔਰ ਜ਼ਰੂਰ ਅੱਗੋਂ ਵੀ ਉਮੀਦ ਹੈ ਕਿ ਇਸ ਤੋਂ ਵੱਧ ਆਵਾਂਗੇ ਅਲੱਗ-ਅਲੱਗ ਫੈਮਿਲੀ ਨਾਲ।
ਹਾਂਜੀ, ਇੰਜੋਏ ਕਰੋ। ਚਲੋ ਜੀ, ਹਾਂ, ਬਹੁਤ ਸੋਹਣਾ।
Sanjhe Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।